ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਦੂਸਰੀ ਵਾਰ ਦੀ ਗਿਆਰਾਂ ਨੰਬਰ ਪੌੜੀ ਦੀ। ਇਸ ਪੌੜੀ ਦੇ ਅੰਦਰ ਭਾਈ ਸਾਹਿਬ ਜੀ ਸੋਨੇ ਦਾ ਦ੍ਰਿਸ਼ਟਾਂਤ ਦੇ ਕੇ ਸਮਝਾਉਣਾ ਕਰ ਰਹੇ ਹਨ। ਇਸ ਤੋਂ ਪਹਿਲਾਂ ਦਸ ਨੰਬਰ ਪੌੜੀ ਦੇ ਅੰਦਰ ਭਾਈ ਸਾਹਿਬ ਜੀ ਨੇ ਕਪਾਹ ਦੇ ਸੂਤਰ ਦੀ ਉਦਾਹਰਨ ਦੇ ਕੇ ਸਮਝਾਇਆ ਸੀ, ਜਿਵੇਂ ਕਿ ਕਪਾਹ ਤੋਂ ਸੂਤ ਬਣਦਾ ਹੈ ਤੇ ਸੂਤ ਤੋਂ ਚਾਰ ਤਾਰਾਂ ਵਾਲਾ ਕੱਪੜਾ, ਗੰਗਾ ਜਲ ਕੱਪੜਾ, ਖਾਸਾ, ਮਲਮਲ, ਸ੍ਰੀ ਸਾਫ, ਦੁਪੱਟਾ, ਪੱਗ ਤੇ ਚੋਲਣਾ, ਪਟਕਾ ਆਦਿਕ ਕਈ ਤਰ੍ਹਾਂ ਦੇ ਕੱਪੜੇ ਸੂਤਰ ਤੋਂ, ਕਪਾਹ ਤੋਂ ਤਿਆਰ ਕੀਤੇ ਜਾਂਦੇ ਹਨ। ਇਸੇ ਹੀ ਤਰ੍ਹਾਂ ਸੋਨੇ ਦੀ ਉਦਾਹਰਨ ਦੇ ਕੇ ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਜਿਵੇਂ ਸੁਨਿਆਰਾ ਜਿਹੜਾ ਹੈ ਸੋਨੇ ਦੇ ਬੜੇ ਸੋਹਣੇ ਸੋਹਣੇ ਸੰਵਾਰ ਸੰਵਾਰ ਕੇ ਗਹਿਣੇ ਬਣਾਉਂਦਾ ਹੈ, ਤਿਆਰ ਕਰਦਾ ਹੈ। ਸੁਨਿਆਰਾ ਸੋਇਨਾ ਘੜੈ ਗਹਿਣੇ ਸਵਾਰੇ। ਫਿਰ ਉਸ ਸੋਨੇ ਤੋਂ ਉਹ ਪਿੱਪਲ ਵਤਰੇ, ਕੰਨਾਂ ਵਿੱਚ ਪਾਉਣ ਵਾਲੇ ਗਹਿਣੇ ਤੇ ਕਈ ਤਰ੍ਹਾਂ ਦੇ ਸਿਤਾਰੇ ਆਦਿਕ ਤਿਆਰ ਕਰ ਦਿੰਦਾ ਹੈ ਸੋਨੇ ਤੋਂ। ਪਿੱਪਲ ਵਤਰੇ ਵਾਲੀਆਂ ਤਾਨ ਉੜੇ ਤਾਰੇ। ਹੁਣ ਵਾਲੀਆਂ ਤੇ ਹੋਰ ਕਈ ਤਰ੍ਹਾਂ ਦੇ ਗਹਿਣੇ ਸੁਨਿਆਰਾ ਜਿਹੜਾ ਹੈ ਤਿਆਰ ਕਰ ਦਿੰਦਾ ਹੈ। ਵੇਸਰ ਨੱਥ ਵਖਾਣੀਐ ਕੰਠ ਮਾਲਾ ਧਾਰੇ। ਹੁਣ ਨੱਕ ਵਿੱਚ ਪਾਉਣ ਵਾਲੀ ਨੱਥ ਸੋਨੇ ਦੀ ਤਿਆਰ ਕਰ ਦਿੰਦਾ ਹੈ। ਗਲ ਵਿੱਚ ਪਾਉਣ ਵਾਲਾ ਕੈਂਠਾ ਸੋਨੇ ਦਾ ਤਿਆਰ ਕਰ ਦਿੰਦਾ ਹੈ, ਮਾਲਾ ਤਿਆਰ ਕਰ ਦਿੰਦਾ ਹੈ। ਸੋਨੇ ਦੇ ਕਈ ਤਰ੍ਹਾਂ ਦੇ ਗਹਿਣੇ ਜਿਹੜੇ ਹਨ ਉਹ ਸੁਨਿਆਰਾ ਘੜ ਦਿੰਦਾ ਹੈ। ਫਿਰ ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਟੀਕਤ ਮਣੀਆਂ ਮੋਤ ਸਰ ਗਜਰੇ ਪਾਸਾਰੇ। ਉਸੇ ਹੀ ਸੋਨੇ ਤੋਂ ਟਿੱਕਾ ਮਣੀਆਂ ਵਾਲਾ, ਮੋਤੀਆਂ ਦੀ ਮਾਲਾ, ਗੋਖਰੂ, ਕਈ ਤਰ੍ਹਾਂ ਦਾ ਪਸਾਰ ਸੋਨੇ ਦਾ ਕਰ ਦਿੰਦਾ ਹੈ ਸੁਨਿਆਰਾ। ਦੁਰ ਬਹੁਟਾ ਗੋਲ ਛਾਪ ਕਰ ਬਹੁ ਪ੍ਰਕਾਰੇ। ਬੀਰ ਬੱਲੀਆਂ, ਬਾਹਾਂ ਵਿੱਚ ਪਾਉਣ ਵਾਲੇ ਬੁਹੱਟੇ, ਗੋਲ ਮੁੰਦਰੀਆਂ, ਛਾਪਾਂ, ਛੱਲੇ ਸੋਨੇ ਤੋਂ ਘੜ ਦਿੰਦਾ ਹੈ।
ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਇਸੇ ਤਰ੍ਹਾਂ ਹੀ ਪ੍ਰਭੂ ਇੱਕ ਸੋਨੇ ਵਾਂਗ ਸਭ ਪਾਸੇ ਅਨੇਕਾਂ ਰੂਪਾਂ ਵਿੱਚ ਦਿਖਾਈ ਦੇ ਰਿਹਾ ਹੈ ਤੇ ਆਪ ਹੀ ਸਾਰੇ ਪਾਸੇ ਵਰਤ ਰਿਹਾ ਹੈ। ਕੋਈ ਵਿਰਲਾ ਹੀ ਇਸ ਭੇਦ ਨੂੰ ਸਮਝਦਾ ਹੈ ਤੇ ਗੁਰੂ ਵੱਲ ਨੂੰ ਮੁਖ ਕਰਕੇ, ਗੁਰੂ ਦੀ ਸਿੱਖਿਆ ਨੂੰ ਪੱਲੇ ਬੰਨ੍ਹ ਕੇ ਤੇ ਆਪਣੇ ਜੀਵਨ ਵਿੱਚ ਢਾਲ ਕੇ ਤੇ ਇਸ ਪ੍ਰਭੂ ਦੀ ਖੇਡ ਵਿੱਚ ਉਹ ਮਸਤ ਰਹਿੰਦਾ ਹੈ ਤੇ ਪਰਮਾਤਮਾ ਨੂੰ ਸਮਝਦਾ ਤੇ ਵਿਚਾਰਦਾ ਹੈ ਕਿ ਪਰਮਾਤਮਾ ਹੀ ਅਨੇਕਾਂ ਰੂਪਾਂ ਵਿੱਚ ਸਾਰੇ ਸੰਸਾਰ ਵਿੱਚ ਵਰਤ ਰਿਹਾ ਹੈ। ਆਪੇ ਆਪ ਵਰਤਦਾ ਗੁਰਮੁਖ ਵਿਚਾਰੇ। ਗੁਰੂ ਵੱਲ ਨੂੰ ਮੁਖ ਕਰਨ ਵਾਲਾ, ਗੁਰੂ ਦੀ ਸ਼ਰਨ ਵਿੱਚ ਰਹਿਣ ਵਾਲਾ, ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਣ ਵਾਲਾ ਹੀ ਇਸ ਭੇਦ ਨੂੰ ਸਮਝਦਾ ਹੈ ਕਿ ਜਿਵੇਂ ਸੁਨਿਆਰਾ ਸੁਨਿਆਰੇ ਦੇ ਕਈ ਤਰ੍ਹਾਂ ਦੇ ਗਹਿਣੇ ਤਿਆਰ ਕਰ ਦਿੰਦਾ ਹੈ ਸਵਾਰ ਸ਼ਿੰਗਾਰ ਕੇ, ਠੀਕ ਇਸੇ ਹੀ ਤਰ੍ਹਾਂ ਇਹ ਜਿਤਨੇ ਵੀ ਰੰਗ ਹਨ, ਕੌਤਕ ਹਨ, ਚੋਜ ਹਨ, ਇਹ ਸਭ ਉਸੇ ਪਰਮਾਤਮਾ ਦੇ ਹੀ ਚੋਜ, ਕੌਤਕ, ਰੰਗ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।